ਬੀਤੀ ਰਾਤ ਮਾਨਸਾ ਪੁਲਿਸ ਸਟੇਸ਼ਨ ਅਧੀਨ ਪੈਂਦੇ ਪਠਾਨ ਸਿਟੀ ਟੂ the medical ਦੀ ਦੁਕਾਨ ਤੇ ਅਣਪਛਾਤੇ ਵਿਅਕਤੀਆਂ ਵੱਲੋਂ ਗੋਲੀ ਚਲਾਉਣ ਦਾ ਮਾਮਲਾ ਸਾਹਮਣੇ ਆਇਆ। ਮਾਨਸਾ ਪੁਲਿਸ ਨੇ ਕੁਝ ਘੰਟਿਆਂ ਵਿੱਚ ਹੀ ਇਸ ਮਾਮਲੇ ਨੂੰ ਸੁਲਝਾ ਕੇ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਇਸ ਦੀ ਪੁਸ਼ਟੀ ਮਾਨਸਾ ਦੇ ਐਸਪੀ ਨਾਨਕ ਸਿੰਘ ਨੇ ਕੀਤੀ। ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਐਸਪੀ ਮਾਨਸਾ ਡਾਕਟਰ ਨਾਨਕ ਸਿੰਘ ਨੇ ਦੱਸਿਆ ਕਿ ਬੀਤੀ ਰਾਤ ਮਾਨਸਾ ਦੇ ਥਾਣਾ ਸਿਟੀ ਟੂ ਇਟਲਾ ਵਿਖੇ ਮੈਡੀਕਲ ਕਰਵਾਉਣ ਆਏ ਡਾਕਟਰਾਂ ਤੇ ਫਾਇਰਿੰਗ ਕੀਤੀ ਗਈ ਸੀ।
ਇੱਕ ਜਗ੍ਹਾ ਤੇ ਫਾਇਰ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਤੇ ਦੂਜੀ ਜਗ੍ਹਾ ਤੇ ਫਾਇਰ ਹੋਏ ਸੀ। ਅਸੀਂ ਨਾਲ ਦੀ ਨਾਲ ਹੀ ਟੀਮਾਂ ਬਣਾ ਕੇ ਉੱਥੇ ਪਹੁੰਚੇ ਸੀ, ਪੁਲਿਸ ਦੀ ਪ੍ਰੈਜ਼ੈਂਸ ਉੱਥੇ ਹੋਈ ਸੀ। ਅਸੀਂ ਸਾਰੇ ਪਾਸੇ ਨਾਕਾਬੰਦੀ ਕਰਾਈ ਸੀ। ਜਦੋਂ ਇਨਫੋਰਮੇਸ਼ਨ ਇਹ ਆਈ, ਉਸ ਇਨਫੋਰਮੇਸ਼ਨ ਤੇ ਜਿਹੜੀਆਂ ਟੀਮਸ ਬਣਾਈਆਂ ਸੀਗੀਆਂ ਸੀਆਈਏ ਦੀਆਂ, ਸਪੈਸ਼ਲ ਬ੍ਰਾਂਚ ਦੀਆਂ ਤੇ ਸਾਡੇ ਇੰਚਾਰਜ ਟ੍ਰੇਨਿੰਗ ਸਕੂਲ ਨੇ, under supervision of D S P Mansa, D S P D ਤੇ ਐਸਪੀ ਡੀ ਸਾਹਿਬ। ਸੋ ਇਹਨਾਂ ਟੀਮਸ ਨੇ ਕੱਲ ਦੁਪਹਿਰ ਤੋਂ ਹੀ ਚੰਗਾ ਕੰਮ ਕਰਦੇ ਹੋਏ ਥਰੂ ਟੈਕਨੀਕਲ ਇੰਟੈਲੀਜੈਂਸ ਤੇ ਹਿਊਮਨ ਇੰਟੈਲੀਜੈਂਸ ਦੇ ਥਰੂ ਚਾਰ ਬੰਦੇ ਇਹਦੇ ਚ ਅਰੈਸਟ ਕਰ ਲਏ ਨੇ। ਸੋ ਜਿਹੜਾ ਅੱਜ ਖਿਆਲੇ ਐਕਸਚੇਂਜ ਆਫ ਫਾਇਰ ਹੋਇਆ ਬਿਟਵੀਨ ਦਾ ਪੁਲਿਸ ਪਾਰਟੀ ਤੇ ਅਕਿਊਜ਼ਡ ਜਿਹੜੇ ਸੀਗੇ, ਉਹਦੇ 'ਚ ਸਾਡਾ ਇੱਕ ਏਐਸਆਈ ਹੈ ਬਿੱਕਰ ਸਿੰਘ, ਜਿਹਦੇ ਬੁਲਟ ਪ੍ਰੂਫ ਜੈਕਟ ਪਾਈ ਸੀ, ਉਹਦੇ ਬੁਲਟ ਪ੍ਰੂਫ ਜੈਕਟ ਵਿੱਚ ਵੀ ਬੁਲਟ ਲੱਗੀ ਹੈ। ਤੇ ਜਵਾਬੀ ਜਦੋਂ ਫਾਇਰ ਪੁਲਿਸ ਵੱਲੋਂ ਕੀਤਾ ਗਿਆ, ਉਹਦੇ ਵਿੱਚ ਇਹਨਾਂ ਦੇ ਇੱਕ ਅਕਿਊਜ਼ਡ ਹੈ ਜ- ਜਿਹੜਾ ਨਾਮ ਹੈ ਡੈਨੀ, ਓਮਕਾਰ ਸਿੰਘ ਡੈਨੀ, ਉਹਦੇ ਗੁੱਟ ਵਿੱਚ ਫਾਇਰ ਲੱਗਾ। ਤੇ ਜਿਹੜਾ ਦੂਜਾ ਅਕਿਊਜ਼ਡ ਸੀ ਗੁਰਜਿੰਦਰ, ਜਿਹੜੇ ਦੋ ਬੰਦੇ ਉੱਥੇ ਮੌਕੇ ਤੇ ਆਏ ਸੀ, ਗੁਰਜਿੰਦਰ ਉੱਥੋਂ ਭੱਜਣ ਦੀ ਕੋਸ਼ਿਸ਼ ਕੀਤੀ ਤੇ ਉਹਦਾ ਪੈਰ ਵਿੱਚ ਸੱਟ ਲੱਗੀ। ਸਿਮਿਲਰਲੀ ਦੋ ਬੰਦੇ ਹੋਰ ਸੀਗੇ ਜਿਹੜੇ ਬਾਅਦ ਚ ਇਹਨਾਂ ਨੂੰ ਭੱਜਣ ਚ ਜਿਨ੍ਹਾਂ ਨੇ ਮਦਦ ਕੀਤੀ ਹੈ, ਗੱਡੀ ਲੈ ਕੇ ਆਏ ਸੀ, ਆਈ ਟੈਨ ਗੱਡੀ ਹੈ, ਉਹ ਗੱਡੀ ਵੀ ਰਿਕਵਰ ਕਰ ਲਈ ਗਈ ਹੈ। ਤੇ ਜਿਨ੍ਹਾਂ ਨੇ ਇਹਨਾਂ ਨੂੰ ਭਜਾਇਆ ਸੀ, ਉਹ ਦੋਵੇਂ ਭਰਾ ਨੇ, ਜਸਪ੍ਰੀਤ ਸਿੰਘ ਤੇ ਲਵਪ੍ਰੀਤ ਸਿੰਘ, ਉਹਨਾਂ ਦੋਵਾਂ ਨੂੰ ਵੀ ਅਰੈਸਟ ਕਰ ਲਿਆ ਗਿਆ। ਤੇ ਜਿਹੜਾ ਅੱਜ ਐਕਸਚੇਂਜ ਆਫ ਫਾਇਰ ਹੋਇਆ, ਉਹਦੇ 'ਚ ਤਿੰਨ ਸੌ ਸੱਤ ਦਾ ਪਰਚਾ ਦਰਜ ਕੀਤਾ ਜਾ ਰਿਹਾ। ਕੱਲ ਜਿਹੜਾ ਦੋ ਇਨਸੀਡੈਂਟ ਹੋਏ ਸੀ, ਉਹਨਾਂ ਦੋਵਾਂ 'ਚ ਵੀ ਤਿੰਨ ਸੌ ਸੱਤ ਦੇ ਪਰਚੇ ਦਰਜ ਨੇ। ਇਹਦੇ 'ਚ ਵੈਪਨ ਜਿਹੜਾ ਕੱਲ ਯੂਜ਼ ਕੀਤਾ ਗਿਆ ਸੀ, ਉਹ ਵੀ ਰਿਕਵਰ ਕਰ ਲਿਆ ਗਿਆ। ਜਿਹੜੀ ਬਾਈਕ ਸੀ, ਉਹ ਵੀ ਰਿਕਵਰ ਕਰਨੀ ਹੈ, ਉਹ ਸਾਡੀ ਟੀਮ ਗਈ ਹੋਈ ਹੈ ਰਿਕਵਰ ਕਰਨ ਵਾਸਤੇ। ਤੇ ਜਿਹੜੀ ਗੱਡੀ ਤੇ ਭੱਜੇ ਸੀ, ਉਹ ਗੱਡੀ ਵੀ ਰਿਕਵਰ ਕਰ ਲਈ।
ਸਰ, ਰਿਕਾਰਡ ਕੀ ਹੈ ਨਾ?
ਜਿਹੜੇ ਦੋ ਮੇਨ ਅਕਿਊਜ਼ਡ ਨੇ ਜਿਨ੍ਹਾਂ ਨੇ ਉੱਥੇ ਫਾਇਰਿੰਗ ਕੀਤੀ ਸੀਗੀ, ਇੱਕ ਬਾਈਕ ਤੇ ਸੀ ਮੁੰਡਾ ਤੇ ਇੱਕ ਜਿਹਨੇ ਦੂਜੇ ਨੇ ਫਾਇਰ ਕੀਤਾ ਸੀ, ਇਹਨਾਂ ਦੋਨਾਂ ਤੇ ਮਲਟੀਪਲ ਐਫ ਆਈ ਆਰਸ ਦਰਜ ਨੇ। ਆਰਮਸ ਐਕਟ ਦੀਆਂ ਵੀ ਨੇ, ਰੋਬਰੀ ਦੀਆਂ ਵੀ ਨੇ, ਤਿੰਨ ਸੌ ਸੱਤ, ਤਿੰਨ ਸੌ ਅੱਠ ਦੀਆਂ, ਲੜਾਈ ਝਗੜੇ ਦੀਆਂ। ਸੋ ਬਾਕੀ ਇਹਨਾਂ ਦਾ ਰਿਕਾਰਡ ਕਢਵਾ ਰਹੇ ਹਾਂ। ਸੋ ਇਹਦੇ ਚ ਵਿਦਇਨ ਛੱਤੀ, ਚੌਵੀ ਤੋਂ ਛੱਤੀ ਆਵਰਸ ਅਸੀਂ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ ਇਹਨੂੰ ਪੂਰੇ ਨੂੰ ਜਿਹੜਾ ਕੇਸ ਹੈ ਉਹ ਟਰੇਸ ਕੀਤਾ। ਇਹ ਕਿਹਦੇ ਕਹਿਣ ਤੇ ਇਹਨਾਂ ਨੇ ਕੀਤਾ ਹੈ, ਕੌਣ ਇਹਦੇ ਪਿੱਛੇ ਹੈ, ਉਹਦੀ ਤਫਤੀਸ਼ ਚੱਲ ਰਹੀ ਹੈ। ਉਹ ਅੱਗੇ ਜਿਹੜੀ ਵੀ ਤਫਤੀਸ਼ ਹੋਊਗੀ, ਤੁਹਾਡੇ ਧਿਆਨ ਚ ਲਿਆਈ ਜਾਊਗੀ।
Thank you.